ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਅਜਨਾਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਡੇਰਾ ਬਾਬਾ ਨਾਨਕ
ਰਮਦਾਸ ਤੇ ਲਾਗੇ ਹੀ ਆ ਪਿੰਡ ਜਿਹੜਾ ਵੀਰ ਜੀ ਉਹਨਾਂ ਦਾ, ਲਾਗੇ ਫਤਿਹਗੜ੍ਹ ਚੂੜੀਆਂ ਵੀ ਆ।
ਲੱਗਿਆ ਤਾਂ
ਤਹਿਸੀਲ ਭਾਵੇਂ ਡੇਰਾ ਬਾਬਾ ਨਾਨਕ ਆ, ਪਰ ਲਾਗੇ ਅਜਨਾਲਾ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ, ਇੱਕ ਆ ਤੋਕੜ ਗੱਭਣ ਚੈੱਕ ਪਾਸ ਆਹ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ, ਦੋ ਮੱਝਾਂ ਤੇ ਇੱਕ ਗਾਂ ਜਰਸੀ ਤੁਹਾਨੂੰ ਆ ਬਿਨਾਂ ਬੱਚੇ ਤੋਂ ਤੁਹਾਨੂੰ ਦਿਖਾਵਾਂਗੇ।
ਬਹੁਤ ਚੰਗੀ ਬਰੀਡ ਹੈ ਵੀ।
ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ ਵਧੀਆ ਜੀ। ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਬਾਈ ਨੌ ਪੰਜੀ ਵੀਰ ਜੀ।
ਠੀਕ ਆ।
ਹਾਂਜੀ
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਹਨਾ?
ਹਾਂਜੀ, ਚਾਰ ਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਉਹਦਾ ਤੇ ਬਹੁਤ ਫੋਨ ਆਇਆ, ਹਜੇ ਤੱਕ ਫੋਨ ਆਉਂਦਾ ਜੀ ਡੰਗਰਾਂ ਦੇ ਤੇ।
ਠੀਕ ਹੈ, ਠੀਕ ਆ।
ਉਸ ਤੋਂ ਬਾਅਦ ਮੈਂ ਤਿੰਨ ਚਾਰ ਵੀਡੀਓ ਦੇ ਵਿੱਚ ਛੱਡੀਆਂ ਮਗਰੋਂ ਲੈ ਕੇ ਵੀਰ ਜੀ।
ਅੱਛਾ ਜੀ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈ।
ਹਾਂਜੀ ਹਾਂਜੀ, ਮੜਾ ਕਿਹੜੇ ਤੋਂ?
ਇਹਦਾ ਬੱਚਾ ਆ ਕੱਟਾ ਜੀ, ਆ ਕੱਟਾ ਜੀ, ਇਹਦੇ ਮਗਰ ਆਪਣੀ ਸਮਝਣ ਲੈ ਲੈ।
ਹਾਂਜੀ, ਆ ਕੱਟਾ ਦੇ ਵੀਰ ਜੀ, ਕੱਟਾ ਦੁੱਧ ਬੜਾ ਚੰਗਾ ਆ ਜਾ ਕਹਿੰਦੇ ਆ। ਵੇਖੋ ਆਪਣੇ ਹਿਸਾਬ ਨਾਲ ਕੋਈ ਵੀਰ ਆਏ ਦੀ ਆਏ ਪੂਰਾ ਪਲਿਆ ਜੇ ਕੱਟਾ, ਕਿ ਮਨ ਦਾ ਡਰ ਨਹੀਂ ਹੁਣ।
ਇਹ ਆ ਵੀ ਚਲੋ ਪਲਿਆ ਪਲੋਸਾ ਵਾ, ਇਹ ਸਿਆਲਾਂ 'ਚ ਜਿਹੜਾ ਖਤਰੇ ਤੋਂ ਬਾਅਦ ਹੋ ਗਿਆ ਵਾ।
ਦੁੱਧ ਬੜਾ ਛੱਡਿਆ ਜੇ। ਹਾਂਜੀ ਹਾਂਜੀ, ਦੁੱਧ ਬੜਾ ਛੱਡਿਆ ਜੇ। ਮੈਂ ਤਾਂ ਜਵਾਬ ਬਹੁਤ ਚੰਗਾ, ਮਿਲਕ ਮੈਨੂੰ ਵੀ ਬਹੁਤ ਚੰਗੀ ਲੱਗੀ ਹੈ, ਬਹੁਤ ਚੰਗਾ ਚਵਾ ਚੂ ਜਿਹਦਾ ਵੀਰ ਜੀ।
ਤੇ ਥਾਣੇ ਤੇ ਦੇਖ ਸਕਦੇ ਲਾਗੇ ਤੋਂ
ਇਹ ਥੱਲੇ ਅੱਠ ਕਿਲੋ ਹੋ ਗਈ ਜੀ, ਕੰਡੇ ਵਾਲਾ ਕੋ ਚੋਕ ਲਾ ਜਾ ਵੀਰ।
ਕਿੰਨਾ ਦੁੱਧ ਇਹਦੇ ਕੋਲ।
ਦੋ ਦੀ ਤਿੰਨ ਟਾਈਮ ਮੇਰੇ ਘਰੇ ਤਸੱਲੀ ਕਰਕੇ ਖੜੇ, ਸਾਡੀ ਆਪਣੇ ਘਰ ਦੀ ਵੀਰ ਜੀ ਗਰੰਟੀ ਫੁੱਲ ਆ।
ਤੋ ਤੋਰੋ ਫਿਰ ਇੱਕ ਨੂੰ
ਸਿੰਘ ਸੰਗ ਚੰਗਾ, ਦੂਜਾ ਸੂਆ ਜਿਹਦਾ ਪੁੱਤਰਾ ਕਹਿੰਦੇ ਸਾਂਭੀ ਥੋੜੀ ਘੱਟ ਜੇ,
ਲੈ ਜਾ।
ਯਾਨੀ ਤੀਜਾ ਹੋ ਜਾਊਗਾ ਜੀ। ਥੱਲੇ ਸਫਾਈ ਵਿਖਾਓ। ਲਗਾ ਹੌਸਲਾ ਤਰਪਾਂ ਕਿਤੇ ਨਹੀਂ ਜਾਂਦਾ। ਚਵਾ ਵਿੱਚ ਬਹੁਤ ਫੁੱਲ ਆ ਜਿਹਦਾ ਰੂਹ ਹੀ ਆ ਜਰਾ।
ਤੇ ਮੁੱਲ ਫਿਰ ਇਹਦਾ
ਦੇ ਦਈਏ ਪੰਜਾਹ ਹਜ਼ਾਰ ਦੀ।
ਕਰ ਦਈਏ ਵਿੱਚ ਛੋਟ ਛਾੜ, ਕਿੰਨੀ ਕਰ ਦਈਏ?
ਚਲੋ ਕਰ ਦੋ ਜਿੱਦਾਂ ਕਹਿੰਦੇ ਤੁਸੀਂ ਕਰ। ਦੋ ਹਜ਼ਾਰ ਛੱਡ ਦਈਏ, ਅਠਤਾਲੀ ਹਜ਼ਾਰ ਦੀ ਜੀ।
ਅੜਤਾਲੀ ਹਜ਼ਾਰ ਦੀ ਕਿ ਹੋਰ ਕਰ ਦਈਏ ਮਨ?
ਹਾਂਜੀ, ਮੈਂ ਝੋਟੀ ਬਹੁਤ ਚੰਗੀ ਜੇ।
ਇੱਕੋ ਗੱਲ ਕਰ ਦਈਏ ਫਿਰ ਪੂਰੇ ਪੰਤਾਲੀ ਦੀ।
ਚਲੋ ਕਰ, ਚਲੋ ਦੇ ਦਾਂਗੇ ਵੀਰ ਜੀ, ਕੋਈ ਫੋਨ ਲਾਇਆ ਵੀ ਥੋੜਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਵੇਖੋ ਦੁੱਧ ਅੱਠ ਕਿਲੋ ਸੱਤਾਂ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਹਾਂਜੀ, ਚਵਾ ਪਸਮਾ ਬਹੁਤ ਓਕੇ ਜੀ।
ਤੇ ਹੁਣ ਆ ਗਈ ਆਪਣੇ ਕੋਲ ਮੱਝ, ਇਹ ਤਾਜੀ ਸੂਈ ਆ।
ਹਾਂਜੀ, ਤਾਜੀ ਸੂਈ ਜੇ।
ਇਹਦਾ ਬੱਚਾ ਉਹ ਜੀ ਤਾਜ਼ਾ ਹੀ ਬੱਚਾ ਬਿਲਕੁਲ।
ਹਾਂਜੀ, ਬਿਲਕੁਲ ਤਾਜ਼ਾ ਬੱਚਾ ਜੀ, ਅੱਜ ਚਾਰ ਪੰਜ ਦਿਨ ਹੋਏ ਹੋਣਗੇ।
ਤੇ ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਕੋਲ ਵੀਰ ਜੀ ਤੇ ਥੱਲੇ ਅੱਠ ਕਿਲੋ ਹੋਊਗਾ, ਸਾਢੇ ਅੱਠ ਕਿਲੋ ਖੁੱਲਾ ਡੁੱਲਾ।
ਅੱਛਾ,
ਹਾਂ ਜੀ, ਕੋ ਦੁੱਧ ਵਾਲੇ ਕੋਲ ਕੋ ਬੋਲਾ ਲਾ ਲੇ ਵੀਰ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਦਸ ਕਿਲੋ ਵੀਰ ਜੀ ਚੋਂਦੇ ਰਹੇ ਆ ਪਿਛਲੇ ਸੂਏ।
ਅੱਛਾ,
ਯਾਰ ਕੋ ਕਿਲੋ ਖੰਡ ਵਧੂਗੀ, ਗਿਆਰਾਂ ਕਿ ਚਵਾਈ ਜਾਊਗੀ, ਦਸ ਚ ਵਦੇ, ਗਿਆਰਾਂ ਚ ਵਦੇ, ਆਪਣੀ ਸੇਵਾ ਤੇ ਡਿਪੈਂਡ ਕਰਦਾ ਵੀਰ ਦਾ।
ਤੋਰੋ ਫਿਰ ਇੱਕ ਵਾਰੀ ਇਹਨੂੰ,
ਥੱਲੇ ਬੜੀ ਸਫਾਈ ਜੀ ਵੀਰ ਜੀ।
ਹੌਲੀ ਹੌਲੀ ਲੈ ਜਾਵੇ।
ਹਾਂ ਬਿਆਂ ਤੁਰ ਪਾ। ਹਾਂ, ਕੱਟੇ ਤਾਂ ਬਹੁਤ ਕਰਦੀ ਜੀ।
ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖਦੀ ਹੈ?
ਵੇਖ ਲਓ ਵੀਰ ਜੀ, ਜਿੰਨੇ ਦੀ ਕਹੋਗੇ ਦੇ ਦਾਂਗੇ, ਆਪਾਂ ਜਾਇਜ਼ ਹੀ ਦੇ ਦਿੰਦੇ ਤੁਹਾਨੂੰ ਪਤਾ।
ਹਾਂਜੀ,
ਹਾਂਜੀ, ਆਪਾਂ ਜਾਇਜ਼ ਹੀ ਕਰ ਲਈਦਾ ਕੰਮ। ਤੇ ਇਹਦੀ ਪਝੱਤਰ ਹਜ਼ਾਰ ਦੀ ਵੀਰ ਜੀ।
ਕਰ ਦੋ ਛੋਟ ਛੱਡ ਵਿੱਚੋਂ।
ਹਾਂ ਨਾ, ਬਹੱਤਰ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ।
ਬਹੱਤਰ ਹਜ਼ਾਰ ਦੀ,
ਹਾਂਜੀ, ਬਹੱਤਰ ਹਜ਼ਾਰ ਦੀ ਦੇ ਦੇਣੀ।
ਬਹੱਤਰ ਹਜ਼ਾਰ ਦੀ ਨਾ ਦਈਏ, ਸੱਤਰ ਚੋਂ ਹਜ਼ਾਰ ਛੱਡ ਦਈਏ।
ਨਾ ਕਰੋ, ਧੱਕਾ ਹੋ ਜਾਣਾ ਜੀ।
ਨਹੀਂ, ਧੱਕਾ ਨਹੀਂ ਹੁੰਦਾ, ਜਾਣ ਦਾ ਕੁਛ ਨਹੀਂ ਹੁੰਦਾ।
ਚਲੋ ਦੇ ਦਾਂਗੇ ਵੀਰ ਜੀ, ਤੁਹਾਡਾ ਕਿਆ ਨਹੀਂ ਮੋੜਨਾ।
ਚਲੋ ਬਾਕੀ ਮੌ ਛੋਟ ਛਾੜ ਮੌਕੇ ਤੇ ਹੋਰ ਕਰ ਦਿਓ ਫਿਰ।
ਕੋਈ ਨਹੀਂ, ਮੌਕੇ ਥੋੜਾ ਬਹੁਤਾ ਮਾਨਤਾਨ ਹੋਰ ਕਰਦਾ ਪੰਜ ਸੱਤ ਸੌ ਦਾ ਆ। ਕੋਈ ਨਹੀਂ ਕਰ ਕਰੇ ਫੋਨ ਲਾ ਦੇ।
ਤੇ ਹੁਣ ਆਹ ਜਰਸੀ ਜੇ ਜਿਹੜੀ,
ਹਾਂਜੀ, ਇਹ ਬਹੁਤ ਵੱਡੀ ਵੀਰ ਜੀ ਜਰਸੀ ਜੇ, ਪੰਜਾਬ ਦੀ ਜਰਸੀ ਆਪਣੇ ਇੱਧਰ ਦੀ। ਇਹ ਹਿਮਾਚਲ ਵਾਲੀ ਜਰਸੀ ਨਹੀਂ।
ਠੀਕ ਆ।
ਇੱਧਰ ਦੇਖੋ, ਬੂਥੀ ਬਾਥੀ ਵੇਖੋ, ਥਾਨ ਵੇਖੋ ਕਿੱਡਾ ਸਪੈਸ਼ਲ ਲੱਗਾ ਵਸ਼ੀ ਨੂੰ। ਵੇਖੋ ਬਰੀਡ ਵੇਖੋ, ਚੈੱਕ ਕਰਾਓ।
ਤੇ ਇਹ ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਹੁਣ ਅੱਠ ਕਿਲੋ ਜੇ।
ਅੱਛਾ
ਹਾਂਜੀ, ਅੱਠ ਕਿਲੋ ਖੁੱਲਾ ਡੁੱਲਾ ਹੋਵੇ ਜੀ, ਦੋ ਟਾਈਮ ਤਿੰਨ ਟਾਈਮ ਚੁੱਕੇ ਖੜੇ ਵੀਰ ਜੀ।
ਅੱਛਾ,
ਵੇਖੋ ਵੈੜ ਦੀ ਚਮਕ ਵੇਖੋ ਤੇ ਕੱਦ ਵੇਖੋ ਕਿੱਡਾ ਵੈੜ ਦਾ, ਵੱਡੀ ਵੈੜ ਆ।
ਤੋਰੋ ਫਿਰ ਇਹਨੂੰ। ਇਹਦਾ ਬੱਚਾ ਨਹੀਂ ਹੈਗਾ, ਬੱਚੇ ਤੋਂ ਬਿਨਾਂ
ਬੱਚਾ ਨਹੀਂ ਹੈਗਾ, ਬੱਚਾ ਦਾ ਮਰ ਗਿਆ ਜੀ। ਬਾਕੀ ਇਹ ਹਿਮਾਚਲ ਦੀ ਜਰਸੀ ਨਹੀਂ, ਆਪਣੀ ਪੰਜਾਬ ਵਾਲੀ ਜਰਸੀ ਜੀ। ਇਹ ਤੁਹਾਨੂੰ ਤਾਂ ਬਹੁਤ ਘੱਟ ਲੱਭਦੀਆਂ ਵੱਡੀਆਂ ਜਰਸੀਆਂ।
ਇੱਧਰ ਦੀ ਆ। ਕੱਦ ਘੱਟ ਚੰਗਾ।
ਹਾਂਜੀ, ਇੱਧਰ ਤੁਹਾਨੂੰ ਪਤਾ ਜਰਸੀ ਬਹੁਤ ਘੱਟ ਲੱਭਦੀ ਹੈ ਜੀ। ਹਟ ਕਟਾ ਮਾਰ ਦੇ ਲੱਗੀ ਬੰਨੀ ਖੜੇ ਕਰ ਉਹਨੂੰ ਹੋ ਜਾ। ਇਹ ਕੁੜੀ ਇਹ ਬੱਚੇ ਇਹਨੇ ਗੱਲ ਇੱਧਰ ਖਾਓ। ਚੱਲ ਪਿਆ ਕੰਮ ਲਈ। ਅਗਲੇ ਥਾਂ ਚ ਆਖੋ, ਪਿਛਲੇ ਥਾਂ ਤੇ ਵਿਖਾਓ, ਪਿੱਛੇ ਕਰ ਲੱਤ।
ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਥਾਣ ਵੇਖੋ ਕਿੱਡਾ ਸਪੈਸ਼ਲ ਲੱਗਾ ਇਹਨੂੰ ਜਰਸੀ ਨੂੰ।
ਤੇ ਇਹਦਾ ਮੁੱਲ ਫਿਰ?
ਵੇਖੋ, ਜੇ ਬਚਾ ਦਾ ਫਿਰ ਤੇ ਆਪਾਂ ਪੈਂਤੀ ਹਜ਼ਾਰ ਦੀ ਵੇਚ ਛੱਡੀ ਸੀ, ਹੁਣ ਪੰਜੀ ਹਜ਼ਾਰ ਦੀ ਦੇ ਦਈਏ ਵੀਰ ਜੀ।
ਹਾਂਜੀ। ਅੱਛਾ, ਕੀ ਕਰਦੀ ਕੋਈ ਹਜ਼ਾਰ ਦੋ ਹਜ਼ਾਰ ਛੋਟ ਹੋਰ?
ਹਾਂਜੀ, ਤੇਈ ਹਜ਼ਾਰ ਦੇ ਵਿੱਚ ਹਾਂ ਨਾ ਦੇ ਦਾਂਗੇ ਕੋਈ ਫੋਨ ਲਾਵੇ ਵੀਰ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹਾਂ ਨਾ ਤੇਈ ਹਜ਼ਾਰ ਦੀ ਵੱਛੀ ਦੇਣੀ ਜੇ ਵੀਰ, ਉਹ ਫੋਨ ਲਾਵੇ ਜਿਹਨੇ ਲੈਣੀ ਆ। ਦੇਖੋ ਵੱਛੀ ਕਿੱਡੀ ਸਾਫ ਸਾਫ ਹੈ, ਸਪੈਸ਼ਲ ਵੱਛੀ।
ਤੇ ਆਹ ਤੋਕੜ ਗੱਭਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ, ਤੇ ਨਮੂਨਾ ਹੀ ਆ ਵੀਰ ਜੀ। ਇਹ ਛੇ ਮਹੀਨਿਆਂ ਦੀ ਵੀਰ ਜੀ, ਛੇਵਾਂ ਮਹੀਨਾ ਜਾਣ ਡਿਆ ਇਹਨੂੰ ਵੈੜ ਨੂੰ। ਤੇ ਮੇਰੇ ਜਿਹੜੀ ਵੈੜ ਆ ਤੇ ਵੇਖੋ ਕੱਦ ਬਹੁਤ ਵੱਡੀ ਵੈੜ ਜੇ, ਤੇ ਹੁਣੇ ਇਹ ਚੋ ਕੇ ਲਿਆਂਦੀ ਜੀ ਅੱਜ।
ਅੱਛਾ, ਠੀਕ ਹੈ। ਅੱਛਾ
ਹਾਂਜੀ, ਹੁਣੇ ਲਈਏ ਫਿਰ ਤੁਹਾਡੇ ਆਉਣ ਕਰਕੇ ਨਾ ਮੈਂ ਚੱਲ ਇੱਕ ਤੋਕੜ ਗੱਭਣ ਪਾ ਦਈਏ।
ਅੱਛਾ, ਠੀਕ ਹੈ।
ਵੇਖੋ ਥਣ ਥਣ ਠੰਡੀ ਵੇਖੋ ਕਿੰਨੀ, ਬਰੀਡ ਵੇਖੋ ਕਿੰਨੀ ਜੇ।
ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੇ?
ਇਹ ਵੀਰ ਜੀ ਪੰਜਾਂ ਤੋਂ ਪਲੱਸ ਆ, ਛੇਵਾਂ ਜਾਣ ਡਿਆ ਜਨ।
ਤੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਸੱਜਣ ਤੁਹਾਨੂੰ ਪਤਾ ਵੀਰ ਜੀ ਪੰਜੀ ਛੱਬੀ ਕਿਲੋ ਵਾਲੀ ਵੱਛੀ ਇਹਦੇ ਸੇਵਾ ਕਰੇ।
ਠੀਕ ਹੈ। ਤੇ ਸੂਆ ਇਹਦਾ
ਇਹਦਾ ਪਹਿਲਾਂ ਅੱਗੇ ਸੂਈ, ਦੂਜੇ ਸੂਈ ਨਹੀਂ ਯਾਰ, ਕੰਨੀਆਂ ਦੇ ਬਰਾਬਰ ਕੀਤੀ ਆ।
ਹੁਣ ਦੂਸਰਾ ਸੂਣੀ
ਵੇਖੋ ਬਰੀਡ ਵੇਖੋ, ਚੈੱਕ ਕਰੋ ਬਰੀਡ, ਬੁੱਥੀ ਵੇਖੋ,
ਆ। ਥਣ ਦੇਖ ਸਕਦੇ ਲਾਗੇ ਤੋਂ, ਬਾਕੀ ਮਿਲਕ ਵੇਨ ਵੀ ਦੇਖ ਸਕਦੇ।
ਠੰਡੀ ਵੀ ਆ,
ਤੋਰੋ ਇੱਕ ਵਾਰੀ ਨੂੰ।
ਠੰਡੀ ਵੀ ਬਹੁਤ ਜੇ। ਵੱਡੀ ਵੱਛੀ ਵੀਰ ਜੀ, ਫੁੱਲ ਵੱਡੀ ਜੇ।
ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ।
ਹਾਂਜੀ, ਫੁੱਲ ਵੱਡੀ ਜੇ। ਇਹ ਨਾ ਕੋਈ ਕਹੇ ਵੀ ਛੋਟੀ ਹੈ ਵੀਰੇ, ਫੁੱਲ ਵੱਡੀ ਜੇ, ਕਿਤੇ ਸਾਂਭੀ ਥੋੜੀ ਘੱਟ ਜੇ। ਵੱਛੀ ਦਾ ਜਾਤ ਨਸਲ ਬੜੀ ਜੇ, ਜਾਤ ਨਸਲ ਦਾ ਮੁੱਲ ਤੁਹਾਨੂੰ ਪਤਾ। ਬੂਥੀ ਦਿਖਾਓ ਇਹਦੀ ਵੀਰ ਜੀ ਫਿਰ,
ਲੈ ਜਾਓ ਜੀ,
ਬਰੀਡ ਵੇਖੋ, ਬਰੀਡ
ਸੋਹਣੀ ਵੈੜ ਆ ਉਸ ਤਰ੍ਹਾਂ। ਬਾਕੀ ਇਹ ਆ ਵੀ ਜਿੰਨੇ ਵੀ ਖੜਨੀ ਆ ਆਪਣੀ ਵੇਖ ਚਾਖ ਕੇ ਖੜਨੀ ਆ। ਸਾਂਭ ਵਾਲਾ ਖੜੇ ਕੋਈ, ਥੋੜੀ ਸਾਂਭ ਦੀ ਲੋੜ ਇਹਨੂੰ।
ਆ ਜਾ ਚੱਲ ਕਰਮ ਵਾਲੇ।
ਚੰਗੀ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਸੂਣ ਤੱਕ ਇਹਨੇ ਰਾਜੀ ਵੀ ਹੋ ਜਾਣਾ ਵਾ।
ਹਾਂਜੀ ਹਾਂਜੀ, ਡਬਲ ਹੋਣੀ ਆ ਵੀਰ ਜੀ।
ਤੇ ਸਰੀਰ ਵੀ ਪੂਰਾ ਭਰ ਜਾਣਾ ਇਹਨੇ।
ਇਹ ਦਿਨੋਂ ਦਿਨ ਹੁਣ ਵੱਧਦੀ ਜਾਂਦੇ ਨੇ, ਬਾਅਦ ਧੁੱਪਾਂ ਲੱਗਣ ਡੀਆਂ ਹੋਣ ਨੇ ਬੱਚੀ ਨੇ ਦਿਨ ਦਿਨ ਨਿਖਰਦੀ ਹੋਣਾ ਜੀ। ਇਹ ਸਾਂਭੀ ਕਿਸੇ ਨੇ ਘੱਟ ਆ ਬਹੁਤ, ਜਾਤ ਨਸਲ ਦਾ ਹੀ ਮੁੱਲ ਹੈ ਵੀਰ ਜੀ ਦਾ। ਬਰੀਡ ਦਾ
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ, ਵੱਛੀ ਤੇ ਤਿਆਰ ਹੋਈ ਤੁਹਾਨੂੰ ਪਤਾ ਕਿੰਨੇ ਦੀ ਆ, ਫਿਰ ਤੇ ਸੱਤਰ ਹਜ਼ਾਰ ਦੀ ਵੱਛੀ ਆ।
ਹਾਂਜੀ
ਹੁਣ ਤਿੰਨ ਮਹੀਨੇ ਸਾਹਮਣੇ ਪੈਣੀ ਜੇ, ਛੱਡ ਦੇ ਤਿੰਨਾਂ ਮਹੀਨੇ ਸਾਂਭ, ਤੀਹ ਹਜ਼ਾਰ ਛੱਡ ਦਈਏ, ਚਾਲੀ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ। ਕਿੰਨੇ ਕੁ? ਚਾਲੀ ਹਜ਼ਾਰ ਦੀ।
ਹਾਂਜੀ, ਵੇਖ ਲਓ ਜਿੱਦਾਂ ਬਾਕੀ ਤੁਸੀਂ ਕਹੋ, ਤੁਹਾਨੂੰ ਨਹੀਂ ਮੋੜਨਾ, ਤੁਹਾਡਾ ਕਹਿਣੇ ਚ ਮੋੜਨਾ।
ਕਿ ਕਰਨੇ ਵਿੱਚ ਛੋਟ ਛਾਟ ਹੋਰ?
ਬਾਕੀ ਵੱਛੀ ਦੀ ਬਰੀਡ ਦਿਖਾਓ।
ਇੱਕੋ ਗੱਲ ਕਰ ਦਈਏ ਫਿਰ, ਪੈਂਤੀ ਦੀ ਦੇ ਦਈਏ?
ਕਰ ਦੋ ਧੱਕਾ ਹੋ ਜਾਣਾ ਜੇ ਪੈਂਤੀ ਦਾ।
ਨਹੀਂ ਨਹੀਂ, ਧੱਕਾ ਨਹੀਂ ਹੁੰਦਾ।
ਚਲੋ ਦੇ ਦਾਂਗੇ ਵੀਰ ਜੀ ਹੁਣ ਪੈਂਤੀ ਹਜ਼ਾਰ ਚੋਂ ਸੌ ਤੋਂ ਛੋਟ ਹੀ ਹੋਣੀ ਜੇ ਮੇਰਾ ਵੀਰ, ਜਿਹਨੇ ਲੈਣੀ ਉਹ ਫੋਨ ਲਾਵੇ।
ਠੀਕ ਆ,
ਪੈਂਤੀ, ਹਾਂਜੀ, ਛੇਵਾਂ ਮਹੀਨਾ ਜਾਣਾ ਆਪਣੇ ਪੰਜਾਂ ਛੇਆਂ ਦਿਨਾਂ ਦੀ ਆਪਣੀ ਫੁੱਲ ਗਰੰਟੀ, ਆਪਣੇ ਘਰੇ ਕੋਈ ਚੈੱਕ ਕਰਾ ਲੇ।
ਠੀਕ ਆ,
ਹਾਂਜੀ, ਤੇ ਦੁੱਧ ਹੁਣੇ ਚੋ ਕੇ ਲਿਆਂਦੀ ਜੀ, ਦੁੱਧ ਛੇ ਲੀਟਰ ਜੀ ਵੀ ਜੀ ਥੱਲੇ ਪੱਕਾ।
ਠੀਕ ਆ।
ਹਾਂਜੀ, ਤਿੰਨ ਕਿਲੋ ਵਾਲੇ, ਤਿੰਨ ਕਿਲੋ ਵਾਲੇ ਹੁਣੇ ਆਈ ਜੇ, ਤਾਂ ਕਰਕੇ ਥੱਲੇ ਦੱਖ ਦੁੱਖ ਨਹੀਂ ਜਿਹੜੀ ਚੋ ਕੇ ਲਿਆਂਦੀ ਜੀ ਅੱਜ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਹੈ ਨਾ ਫਿਰ?
ਨਹੀਂ ਬਸ ਵੀਰ ਜੀ, ਆਪਣੀਆਂ ਸੂਈਆਂ ਚੋ ਚਵਾ ਖੜੇ ਜਿਹੜੇ, ਹਾਂਜੀ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਨਾ ਵਿੱਚ ਆ ਕੇ ਖੜੋ ਕੁਛ।
ਤਿੰਨੇ ਚਾਰੇ ਡੰਗਰ ਸੂਏ ਆ, ਆਪਣੇ ਥਣਾਂ ਦੀ ਚੈੱਕ ਪਾਸ ਕਰਕੇ ਖੜੇ ਜਿਹਨੇ ਖਾਣੀ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵਿੱਚ ਆ ਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ, ਆਪਣੇ ਹਾਂਜੀ।